Gurdas Mann Nakoder ਡੇਰੇ ਵਿੱਚ ਕਿਉਂ ਜਾਂਦਾ ਹੈ? ਕਿਵੇਂ gurdas mann ਨੇ ਆਪਣੀ ਹੀਰਿਆਂ ਵਾਲੀ ਲੱਖਾਂ ਦੀ ਘੜੀ laadi shah ਨੂੰ ਦੇ ਦਿੱਤੀ ਸੀ, ਜੋ ਨਕੋਦਰ ਡੇਰੇ ਦੇ ਵਿੱਚ ਰਹਿੰਦਾ ਸੀ? ਤਾਂ ਇਹਦੇ ਨਾਲ ਇੱਕ ਬਹੁਤ ਵੱਡੀ ਘਟਨਾ ਜੁੜੀ ਹੋਈ ਆ, ਪਰ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਵਿਰੋਧ ਕਰਦੇ ਨੇ ਵੀ gurdas mann ਉੱਥੇ ਜਾਂਦਾ ਜਿੱਥੇ ਸਾਧ ਬੀੜੀਆਂ ਪੀਂਦੇ ਨੇ, ਜਿੱਥੇ ਸਾਧ ਜਿਹੜਾ ਪਖੰਡ ਕਰਦੇ ਨੇਗੇ। ਤਾਂ ਦੋਸਤੋ, ਇੱਕ ਬਹੁਤ ਵੱਡੀ ਗੱਲ ਜਿਹੜੀ ਇਹਦੇ ਨਾਲ ਮਸਲਾ ਜੁੜਿਆ ਹੋਇਆ, ਤਾਂ ਐਵੇਂ ਹੀ ਜਿਹੜਾ gurdas mann ਉੱਥੇ ਨਹੀਂ ਜਾਂਦਾ। ਪਹਿਲਾਂ ਕਹਿੰਦੇ gurdas mann ਉੱਥੇ ਨਹੀਂ ਜਾਂਦਾ ਸੀ, ਪਰ ਪਹਿਲੀ ਵਾਰ ਜਿਹੜੇ ਸੁਖਸ਼ਿੰਦਰ ਛਿੰਦਾ ਸੀ ਉਹ gurdas mann ਨੂੰ ਨਕੋਦਰ ਡੇਰੇ ਦੇ ਵਿੱਚ ਲੈ ਕੇ ਗਏ ਸੀ। ਤੁਸੀਂ ਸੁਖਸ਼ਿੰਦਰ ਛਿੰਦਾ ਚਮਕੀਲਾ ਜਿਹੜਾ ਉਹਨਾਂ ਦਾ ਸ਼ਾਗਿਰਦ ਹੋਇਆ, ਤੁਸੀਂ ਜਾਣਦੇ ਹੋ, ਹੁਣ ਬਹੁਤ ਵੱਡੇ ਪੰਜਾਬੀ ਗਾਇਕ ਹੋਏ ਨੇ ਸੁਖਸ਼ਿੰਦਰ ਛਿੰਦਾ ਜੀ। ਉਹ ਪਹਿਲੀ ਵਾਰੀ gurdas mann ਨੂੰ ਨਕੋਦਰ ਡੇਰੇ ਦੇ ਵਿੱਚ ਲੈ ਕੇ ਗਏ ਸੀ। ਸੁਖਸ਼ਿੰਦਰ ਛਿੰਦੇ ਨੇ ਜਾਣ ਤੋਂ ਪਹਿਲਾਂ gurdas mann ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਜਿਹੜਾ ਉੱਥੇ ਬਹੁਤ ਜ਼ਿਆਦਾ ਨਹੀਂ ਬੋਲਣਾ। ਤੁਸੀਂ ਦੇਖਿਆ ਹੋਣਾ ਵੀ ਜਦੋਂ ਕੋਈ gurdas mann ਨੂੰ ਕੋਈ ਗੱਲ ਪੁੱਛਦਾ ਤਾਂ gurdas mann ਮੋੜ ਕੇ ਤਿੰਨ ਚਾਰ ਉੱਤਰ ਦਿੰਦੇ ਨੇ, ਪਰ ਸੁਖਸ਼ਿੰਦਰ ਛਿੰਦਾ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਤੂੰ ਜਿਹੜਾ laadi shah ਦੇ ਡੇਰੇ ਵਿੱਚ ਜ਼ਿਆਦਾ ਨਹੀਂ ਬੋਲਣਾ, ਆਪਾਂ ਨਕੋਦਰ ਜਿਹੜਾ ਜਾ ਰਹੇ ਹਾਂਗੇ। ਉੱਥੇ ਪਹਿਲਾਂ ਕੁਝ ਜਿਹੜੇ ਪੰਜਾਬ ਦੇ ਵੱਡੇ ਨਾਮੀ ਸਿੰਗਰ ਮੁਹੰਮਦ ਸਦੀਕ, ਕੁਲਦੀਪ ਮਾਣਕ ਤੇ ਹੋਰ ਵੀ ਕਾਫੀ ਜਿਹੜੀਆਂ ਜੋੜੀਆਂ ਗਾਉਣ ਵਾਲੀਆਂ ਆਈਆਂ ਹੋਈਆਂ ਸੀਗੀਆਂ। ਤਾਂ ਦੋਸਤੋ, ਜਦੋਂ gurdas mann ਉੱਥੇ ਜਾਂਦਾ ਤਾਂ gurdas mann ਨੂੰ ਜਿਹੜਾ laadi shah ਇੱਕ ਐਨਕ ਦੇ ਦਿੰਦਾ ਕਿ ਇਹ ਤੂੰ ਜਿਹੜਾ ਆਪਣੀ ਮੁੱਖ ਤੇ ਲਾ ਲੈ। ਤਾਂ ਦੋਸਤੋ, gurdas mann ਜਦੋਂ ਉਹ ਐਨਕ ਲਾਉਂਦਾ ਤਾਂ ਜਿਹੜਾ ਕਹਿ ਦਿੰਦਾ laadi shah ਨੂੰ ਵੀ ਜਿਹੜੀ ਇਹ ਐਨਕ ਹੈ ਇਹ ਢਿੱਲੀ ਹੈ, ਤਾਂ laadi shah ਮੋੜ ਕੇ ਕਹਿੰਦਾ ਜਦੋਂ ਮੇਚ ਆਈ ਉਦੋਂ ਲੈ ਜੀ। ਤਾਂ ਉੱਥੋਂ ਇੱਕ ਵਾਰ gurdas mann ਜਿਹੜਾ ਮੁੜਿਆ ਆਉਂਦਾ। ਉਸ ਤੋਂ ਬਾਅਦ gurdas mann ਦੀ ਪਤਨੀ ਮਨਜੀਤ ਕੌਰ ਦੀਆਂ ਅੱਖਾਂ ਜਿਹੜੀਆਂ ਖਰਾਬ ਹੋ ਜਾਂਦੀਆਂ ਨੇ। gurdas mann ਆਪਣੀ ਪਤਨੀ ਨੂੰ ਥਾਂ ਥਾਂ ਲੈ ਕੇ ਜਾਂਦਾ, ਵੱਡੇ ਤੋਂ ਵੱਡੇ ਡਾਕਟਰਾਂ ਕੋਲ ਲੈ ਕੇ ਜਾਂਦਾ, ਪਰ ਕਿਤੇ ਵੀ ਜਿਹੜੀਆਂ ਉਹਦੀਆਂ ਅੱਖਾਂ ਲੋਟ ਨਹੀਂ ਆਉਂਦੀਆਂ। ਤਾਂ ਜਦੋਂ ਇੱਕ ਵਾਰ ਦਵਿੰਦਰ ਖੰਨੇ ਵਾਲਾ, ਜੋ ਬਹੁਤ ਵੱਡੇ ਗੀਤਕਾਰ ਹੋਏ ਨੇ ਪੰਜਾਬੀ, ਤੁਸੀਂ ਨਾਮ ਵੀ ਸੁਣਿਆ ਹੋਊਗਾ, ਉਹਨਾਂ ਕੋਲ ਜਿਹੜਾ gurdas mann ਖੰਨੇ ਜਾਂਦਾ, ਦਵਿੰਦਰ ਖੰਨੇ ਵਾਲਾ ਕਹਿੰਦਾ ਵੀ ਤੇਰੀ ਜਿਹੜੀ ਪਤਨੀ ਦੀਆਂ ਅੱਖਾਂ ਨੇ ਉਹ ਆ ਜਾਓ, ਮੈਂ ਇੱਕ ਡਾਕਟਰ ਨੂੰ ਜਾਣਦਾ, ਉਹ ਠੀਕ ਕਰ ਦੂਗਾ। ਪਰ ਉੱਥੇ ਵੀ ਜਿਹੜਾ ਕੋਈ ਹੱਲ ਨਹੀਂ ਹੁੰਦਾ। ਖੰਨੇ ਤੋਂ ਮੁੜਦੇ ਮੁੜਦੇ ਜਦੋਂ ਪਟਿਆਲੇ gurdas mann ਆ ਜਾਂਦਾ ਤਾਂ ਉਦੋਂ ਬਾਅਦ gurdas mann ਨੂੰ ਇੱਕ ਚੇਤਾ ਆਉਂਦਾ ਕਿ ਆਪਾਂ ਉੱਥੇ ਚੱਲ ਕੇ ਆਉਂਦੇ ਆ ਜਿੱਥੇ ਇੱਕ ਵਾਰ ਪਹਿਲਾਂ ਗਏ ਸੀਗੇ। ਤਾਂ ਪੰਜ ਸਾਲ ਹੋ ਗਏ ਸੀ gurdas mann ਨੂੰ ਉੱਥੇ ਗਏ ਨੂੰ, ਜਦੋਂ ਸੁਖਸ਼ਿੰਦਰ ਛਿੰਦੇ ਨਾਲ ਗਿਆ ਸੀਗਾ। ਤਾਂ ਦੋਸਤੋ, ਆਪਣੀ ਪਤਨੀ ਨੂੰ ਜਿਹੜਾ gurdas mann ਉਹ ਨਕੋਦਰ ਡੇਰੇ ਵਿੱਚ ਪੰਜ ਸਾਲ ਬਾਅਦ ਦੁਬਾਰਾ ਲੈ ਕੇ ਆਉਂਦਾ ਹੈਗਾ। ਤਾਂ ਪਹਿਲਾਂ ਹੀ ਜਿਹੜਾ gurdas mann ਹੁੰਦਾ ਹੈਗਾ ਉਸ ਨੂੰ ਉਹ ਡੇਰਾ ਆਪਾਂ ਕਹਿ ਦਈਏ ਇੱਕ ਸੁਪਨੇ ਦੇ ਵਿੱਚ ਦਿਖ ਗਿਆ ਹੁੰਦਾ ਹੈਗਾ। gurdas mann ਹਲੇ ਡੇਰੇ ਵਿੱਚ ਜਾਂਦਾ ਨਹੀਂ ਤੇ laadi shah ਨੂੰ ਜਿਹੜਾ ਇੱਕ ਬੰਦਾ ਪਹਿਲੀ ਕਹਿ ਦਿੰਦਾ, ਬਾਬਾ ਜੀ gurdas mann ਆ ਗਿਆ।
ਤਾਂ laadi shah ਕਹਿੰਦਾ, ਆ ਗਿਆ, ਮੈਨੂੰ ਪਤਾ ਸੀ ਤੂੰ ਆਏਗਾ। ਤਾਂ ਉਸ ਤੋਂ ਬਾਅਦ ਜਿਹੜਾ gurdas mann laadi shah ਕੋਲ ਜਾ ਕੇ ਬੈਠਾ ਹੁੰਦਾ ਤੇ ਆਪਣਾ ਸਾਰਾ ਦੁੱਖ ਹੈ ਜਿਹੜਾ ਉਹ ਦੱਸਦਾ ਹੈਗਾ। ਤਾਂ laadi shah ਨਾਲ gurdas mann ਕਾਫੀ ਟਾਈਮ ਗੱਲਾਂ ਬਾਤਾਂ ਕਰਦਾ ਹੈਗਾ ਤੇ ਉਸ ਤੋਂ ਬਾਅਦ ਜਿਹੜੀ ਆਪਣੇ ਗੁੱਟ ਤੇ ਲੱਖਾਂ ਦੀ ਘੜੀ gurdas mann ਨੇ ਬੰਨੀ ਹੁੰਦੀ ਹੈ, ਕਿਸੇ ਬੰਦੇ ਵੱਲੋਂ gurdas mann ਨੂੰ ਜਿਹੜੀ ਜਨਮ ਦਿਨ ਤੇ ਗਿਫਟ ਕੀਤੀ ਜਾਂਦੀ ਆ, ਉਹ ਘੜੀ ਜਿਹੜਾ laadi shah ਨੂੰ ਫੜਾਉਂਦਾ ਹੈਗਾ, ਪਰ laadi shah ਉਹ ਲੈਣ ਤੋਂ ਇਨਕਾਰ ਕਰ ਦਿੰਦਾ ਕਿ ਮੈਂ ਤੇਰੀ ਦੌਲਤ ਦੇ ਕਰਕੇ ਨਹੀਂ ਇੱਥੇ ਬੈਠਾ ਹੈਗਾ। ਤਾਂ ਦੋਸਤੋ, ਪਰ ਫੇਰ ਵੀ ਜਿੱਦ ਕਰਕੇ gurdas mann ਜਿਹੜੀ ਉਹ ਘੜੀ laadi shah ਨੂੰ ਦੇ ਦਿੰਦਾ ਹੈਗਾ। ਉਸ ਤੋਂ ਬਾਅਦ ਜਦੋਂ gurdas mann ਜਾਣ ਲੱਗਦਾ ਤਾਂ laadi shah ਕਹਿੰਦਾ ਵੀ ਤੂੰ ਫਲਾਣੀ ਜਗ੍ਹਾ ਤੇ ਇੱਕ ਖਾੜਾ ਲਾਉਣਾ ਹੈ, ਤੇ ਜਿਹੜੀ gurdas mann ਨੇ ਘੜੀ ਦਿੱਤੀ ਹੁੰਦੀ ਹੈਗੀ ਤਾਂ ਉਹ ਜਿਹੜਾ laadi shah ਇੱਕ ਜਵਾਕ ਨੂੰ ਦੇ ਦਿੰਦਾ ਵੀ ਇਹ ਤੂੰ ਰੱਖ ਲੈ। ਉਸ ਘੜੀ ਦੇ ਵਿੱਚ ਜਿਹੜੇ ਹੀਰੇ ਲੱਗੇ ਹੁੰਦੇ ਨੇ ਤੇ ਰਾਇਮੰਡ ਦੀ ਉਹ ਘੜੀ ਹੁੰਦੀ ਆ, ਬਹੁਤ ਜ਼ਿਆਦਾ ਮਹਿੰਗੀ ਹੁੰਦੀ ਆ, ਪਰ laadi shah ਇਸ ਤਰੀਕੇ ਨਾਲ ਹੀ ਜਿਹੜਾ ਇੱਕ ਜਵਾਕ ਨੂੰ ਦੇ ਦਿੰਦਾ। ਤਾਂ ਉਸ ਤੋਂ ਬਾਅਦ ਜਿਹੜਾ gurdas mann ਦੀ ਪਤਨੀ ਦੀਆਂ ਅੱਖਾਂ ਜਿਹੜੀਆਂ ਉਹ ਠੀਕ ਹੁੰਦੀਆਂ ਨੇਗੀਆਂ, ਚਾਹੇ laadi shah ਦੀ ਕਿਰਪਾ ਨਾਲ ਲਾ ਲਓ ਜਾਂ ਪ੍ਰਮਾਤਮਾ ਦੀ ਕਿਰਪਾ ਨਾਲ ਲਾ ਲਓ, ਜਿਵੇਂ ਵੀ ਲਾ ਲਓ, ਉਹਦੀਆਂ gurdas mann ਦੀ ਪਤਨੀ ਨੇ ਜਿਹੜੀਆਂ ਅੱਖਾਂ ਨੇ ਉਹ ਬਿਲਕੁਲ ਠੀਕ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜਾ gurdas mann ਪੱਕਾ ਚੇਲਾ ਬਣ ਜਾਂਦਾ laadi shah ਦਾ। ਹੁਣ ਬਹੁਤ ਸਾਰੇ ਜਿਹੜੇ ਉੱਥੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ gurdas mann ਜਿਹੜਾ ਉੱਥੇ ਜਾਂਦਾ ਹੀ ਜਾਂਦਾ। ਤਾਂ ਇਸ ਤਰੀਕੇ ਨਾਲ gurdas mann ਸੀ ਜਿਹੜਾ laadi shah ਦੇ ਨਾਲ ਜੁੜਿਆ ਹੋਇਆ ਸੀ। ਪਰ ਇਸ ਗੱਲ ਕਰਕੇ ਜਿਹੜਾ gurdas mann ਦਾ ਬਹੁਤ ਜ਼ਿਆਦਾ ਵਿਰੋਧ ਹੁੰਦਾ ਹੈਗਾ, ਤੁਸੀਂ ਅਕਸਰ ਵੇਖਿਆ ਹੋਣਾ, ਪਹਿਲਾਂ ਪੰਜਾਬੀ ਮਾਂ ਬੋਲੀ ਕਰਕੇ ਵੀ ਜਿਹੜਾ gurdas mann ਦਾ ਬਹੁਤ ਜ਼ਿਆਦਾ ਵਿਰੋਧ ਹੋਇਆ, ਤੇ ਉਸ ਤੋਂ ਬਾਅਦ ਜਿਹੜਾ ਇੱਕ ਬੱਤੀ ਵਾਲੀ ਗੱਲ ਕਹੀ ਸੀਗੀ ਉਸ ਤੇ ਵੀ ਜਿਹੜਾ gurdas mann ਦਾ ਬਹੁਤ ਜ਼ਿਆਦਾ ਵਿਰੋਧ ਹੋਇਆ ਸੀਗਾ। ਤੇ ਸਿੱਖਾਂ ਨੇ ਜਿਹੜਾ ਇਲਜ਼ਾਮ ਲਾਇਆ ਸੀ gurdas mann ਤੇ ਵੀ ਤੂੰ ਜਿਹੜਾ ਸਿੱਖਾਂ ਨੂੰ ਵਾਰ-ਵਾਰ ਟਾਰਗੇਟ ਕਰ ਰਿਹਾ, ਤੂੰ ਹੁਣ ਜਿਹੜਾ ਉਸ laadi shah ਦਾ, ਉਸ ਨਕੋਦਰ ਦਾ ਜਿਹੜਾ ਚੇਲਾ ਬਣ ਚੁੱਕਿਆ, ਨਕੋਦਰ ਵਾਲੇ ਬਾਬੇ ਦਾ, ਤਾਂ ਕਰਕੇ ਹੁਣ ਜਿਹੜਾ ਸਿੱਖ ਪੰਥ ਦੇ ਖਿਲਾਫ ਹੋ ਚੁੱਕਿਆ। ਪਰ ਦੋਸਤੋ, gurdas mann ਅਕਸਰ ਇਹ ਗੱਲ ਕਹਿੰਦਾ ਵੀ ਗੁਰੂ ਮਾਨਿਓ ਗ੍ਰੰਥ, gurdas mann ਕਹਿੰਦਾ ਵੀ ਬਾਬੇ ਨਾਨਕ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੁਝ ਵੀ ਨਹੀਂ। laadi shah ਵੀ ਮੈਨੂੰ ਕਹਿੰਦਾ ਸੀ ਵੀ ਸਭ ਤੋਂ ਪਹਿਲਾਂ ਜੇ ਤੂੰ ਜਾਣਾ ਗੁਰੂ ਘਰ ਦੇ ਵਿੱਚ ਜਾ, ਉੱਥੇ ਤੇਰੀ ਹਰੇਕ ਮੁਰਾਦ ਪੂਰੀ ਹੋਊਗੀ, ਜੇ ਉੱਥੋਂ ਤੈਨੂੰ ਕੁਝ ਨਹੀਂ ਮਿਲਦਾ ਤਾਂ ਸਾਡੇ ਕੋਲੋਂ ਵੀ ਤੈਨੂੰ ਕੁਝ ਨਹੀਂ ਮਿਲੂਗਾ। ਤਾਂ ਇਹ ਸਾਰਾ ਮਸਲਾ ਸੀ ਜਿਹਦੇ ਕਰਕੇ gurdas mann nakoder dera ਦੇ ਵਿੱਚ ਜਾਂਦਾ ਸੀ। gurdas mann ਦਾ ਜਨਮ ਜਿਹੜਾ ਗਿੱਦੜਬਾਹੇ ਦੇ ਵਿੱਚ ਹੋਇਆ ਸੀ। gurdas mann ਕਾਫੀ ਲੰਬੇ ਸਮੇਂ ਤੋਂ ਜਿਹੜੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ ਸੀ, ਪਰ ਅਚਾਨਕ ਜਿਹੜਾ ਇੱਕ ਹਾਦਸਾ ਵਾਪਰਿਆ, ਪੰਜਾਬੀ ਮਾਂ ਬੋਲੀ ਦੇ ਬਾਰੇ ਜਿਹੜਾ gurdas mann ਬੋਲਿਆ, ਉਦੋਂ ਬਾਅਦ ਪੰਜਾਬ ਦੇ ਵਿੱਚ gurdas mann ਨੂੰ ਪ੍ਰੋਗਰਾਮ ਮਿਲਣੇ ਜਿਹੜੇ ਬਿਲਕੁਲ ਬੰਦ ਹੋ ਗਏ ਨੇ। ਤੇ ਹੁਣ gurdas mann ਨੇ ਬਹੁਤ ਵਾਰੀ ਜਿਹੜੀ ਮਾਫੀ ਵੀ ਮੰਗ ਲਈ ਆ। swarn tehna ਨਾਲ ਜਿਹੜਾ ਇੱਕ ਇੰਟਰਵਿਊ ਹੋਇਆ ਸੀ gurdas mann ਦਾ, ਉੱਥੇ ਵੀ ਜਿਹੜਾ gurdas mann ਨੇ ਆਪਣੀਆਂ ਕਾਫੀ ਦਿਲ ਦੀਆਂ ਗੱਲਾਂ ਦੱਸੀਆਂ ਸੀਗੀਆਂ ਤੇ ਇੱਕ ਵਾਰ ਤਾਂ gurdas mann ਜਿਹੜਾ ਰੋਣ ਵੀ ਲੱਗ ਪਿਆ ਸੀਗਾ।
ਦਿੱਲੀ ਅੰਦੋਲਨ ਦੇ ਵਿੱਚ ਜਦੋਂ gurdas mann ਗਿਆ ਸੀ, ਉੱਥੇ gurdas mann ਨੂੰ ਬੋਲਣ ਨਹੀਂ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਕਾਫੀ ਰੋਣ ਲੱਗਿਆ ਸੀ gurdas mann। ਪਰ ਬਹੁਤ ਸਾਰੇ ਪੰਜਾਬੀ ਲੋਕ ਜਿਹੜੀ gurdas mann ਦੀ ਸਪੋਰਟ ਵੀ ਕਰਦੇ ਨੇ ਤੇ ਬਹੁਤ ਸਾਰੇ ਪੰਜਾਬੀ ਲੋਕ ਜਿਹੜੇ gurdas mann ਦਾ ਵਿਰੋਧ ਵੀ ਕਰਦੇ ਨੇ। ਜੇ ਗੱਲ gurdas mann ਦੀ ਫੈਮਿਲੀ ਦੀ ਕਰੀਏ ਤਾਂ gurdas mann ਦਾ ਇੱਕ ਪੁੱਤਰ ਹੈ ਜਿਹਦਾ ਨਾਮ ਗੁਰਿਕ ਮਾਨ ਹੈ ਤੇ gurdas mann ਦਾ ਮੁੰਡੇ ਦਾ ਜਿਹੜਾ ਵਿਆਹ ਹੋਇਆ ਉਹ ਹੋਇਆ ਸਿਮਰਨ ਕੌਰ ਮੁੰਡੀ ਦੇ ਨਾਲ, ਜੋ ਪੰਜਾਬੀ ਫਿਲਮਾਂ ਵਿੱਚ ਵੀ ਪਹਿਲਾਂ ਕੰਮ ਕਰ ਚੁੱਕੀ ਹੈ। ਗਿੱਪੀ ਗਰੇਵਾਲ ਦੇ ਨਾਲ ਇੱਕ ਬੈਸਟ ਆਫ ਲੱਕ ਫਿਲਮ ਤੁਸੀਂ ਜਿਹੜੀ ਵੇਖੀ ਹੋਊਗੀ। ਪਰ ਵਿਆਹ ਤੋਂ ਬਾਅਦ ਸਿਮਰਨ ਕੌਰ ਮੁੰਡੀ ਨੇ ਜਿਹੜੀਆਂ ਪੰਜਾਬੀ ਫਿਲਮਾਂ ਉਹ ਬੰਦ ਕਰ ਦਿੱਤੀਆਂ ਸੀ। ਉਦੋਂ ਬਾਅਦ ਟੀਵੀ ਸੀਰੀਅਲਾਂ ਵਿੱਚ ਕੰਮ ਕਰਦੀ ਸੀ, ਉਹ ਵੀ ਜਿਹੜੇ ਬੰਦ ਕਰ ਦਿੱਤੇ ਸੀ। ਗੁਰਿਕ ਮਾਨ ਜੋ ਪੰਜਾਬੀ ਮਿਊਜ਼ਿਕ ਡਾਇਰੈਕਟਰ ਵੀ ਆ ਤੇ ਦੋਸਤੋ ਜੋ ਵੀਡੀਓ gurdas mann ਦੀਆਂ ਕਾਫੀ ਵੀਡੀਓ, ਜਿਵੇਂ ਪੰਜਾਬ ਗਾਣਾ ਤੁਸੀਂ gurdas mann ਦਾ ਸੁਣਿਆ ਹੋਊਗਾ, ਉਹਦੇ ਵਿੱਚ ਵੀ ਜਿਹੜਾ ਗੁਰਿਕ ਮਾਨ ਨੇ ਆਪਣੀ ਜਿਹੜੀ ਪਰਫਾਰਮੈਂਸ ਦਿੱਤੀ ਸੀਗੀ। gurdas mann ਦੇ ਆਪਣੀ ਹੀ ਪਤਨੀ ਮਨਜੀਤ ਕੌਰ ਨਾਲ ਤਿੰਨ ਵਿਆਹ ਹੋਏ ਸੀਗੇ। gurdas mann ਦੀ ਲਵ ਮੈਰਿਜ ਆ। ਦੱਸ ਦਈਏ ਪਹਿਲਾਂ gurdas mann ਨੇ ਖੁਦ ਜਿਹੜਾ ਕੋਰਟ ਦੇ ਵਿੱਚ ਵਿਆਹ ਕੀਤਾ ਸੀ, ਦੂਜਾ ਦੂਜੀ ਵਾਰੀ gurdas mann ਦੇ ਘਰ ਵਾਲਿਆਂ ਨੇ ਵਿਆਹ ਕੀਤਾ ਤੇ ਤੀਜੀ ਵਾਰੀ gurdas mann ਦੀ ਅੱਜ ਜਿਹੜੇ ਸਹੁਰਾ ਪਰਿਵਾਰ ਸੀ ਉਹਨਾਂ ਨੇ ਅੱਡ ਵਿਆਹ ਕੀਤਾ। ਤਾਂ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। gurdas mann ਦਾ laadi shah ਦੇ ਡੇਰੇ ਵਿੱਚ ਜਾਣਾ ਸਹੀ ਹੈ ਜਾਂ ਗਲਤ ਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਵੀ ਬਹੁਤ ਸਾਰੇ ਪੰਜਾਬੀ ਸਿੰਗਰ ਜਿਹੜੇ ਉੱਥੇ ਜਾਂਦੇ ਸੀ, ਪਰ ਹੋਰ ਕਿਸੇ ਦਾ ਵੀ ਜਿਹੜਾ ਵਿਰੋਧ ਨਹੀਂ ਹੋਇਆ ਜਿੰਨਾ gurdas mann ਦਾ ਹੋਇਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।